Farming Cosmos ਵਿੱਚ ਤੁਹਾਡਾ ਸਵਾਗਤ ਹੈ। ਪੀ ਏ ਯੂ ਮਾਹਿਰਾਂ ਨੇ ਆਲੂਆਂ ਦੇ ਪਛੇਤੇ ਝੁਲਸ ਰੋਗ ਬਾਰੇ ਕਿਸਾਨਾਂ ਨੂੰ ਸਾਵਧਾਨ ਕੀਤਾ। ਪੰਜਾਬ ਖੇਤੀਬਾੜੀ ਯੂਨੀਵਰਸਿਟੀ ਜਾਂ ਪੀ ਏ ਯੂ ਲੁਧਿਆਣਾ ਦੇ ਮਾਹਿਰਾਂ ਨੇ ਦੱਸਿਆ ਹੈ ਕਿ ਪਿਛਲੇ ਇੱਕ ਹਫ਼ਤੇ ਦੌਰਾਨ ਸੂਬੇ ਦੇ ਆਲੂਆਂ ਦੀ ਕਾਸ਼ਤ ਵਾਲੇ ਮੁੱਖ ਇਲਾਕਿਆਂ ਵਿੱਚ ਤਾਪਮਾਨ ਦਸ ਤੋਂ ਬਾਈ ਡਿਗਰੀ ਸੈਲਸੀਅਸ ਦੇ ਦਰਮਿਆਨ ਰਿਹਾ। ਰਾਤ ਨੂੰ ਨਮੀ ਪਚਾਸੀ ਫ਼ੀਸਦੀ ਰਹੀ ਅਤੇ ਤਰੇਲ ਦੇ ਕਾਰਨ ਪੱਤੇ ਗਿੱਲੇ ਰਹੇ। ਜਲੰਧਰ, ਹੁਸ਼ਿਆਰਪੁਰ, ਸ਼ਹੀਦ ਭਗਤ ਸਿੰਘ ਨਗਰ, ਰੋਪੜ ਅਤੇ ਕਪੂਰਥਲਾ ਜ਼ਿਲ੍ਹਿਆਂ ਵਿੱਚ ਬੱਦਲਵਾਈ ਅਤੇ ਧੁੰਦ ਵਾਲਾ ਮੌਸਮ ਆਲੂਆਂ ਨੂੰ ਪਛੇਤਾ ਝੁਲਸ ਰੋਗ ਲੱਗਣ ਲਈ ਹਾਲਾਤ ਅਨੁਕੂਲ ਬਣਾ ਰਿਹਾ ਹੈ। ਪਛੇਤੇ ਝੁਲਸ ਰੋਗ ਦੇ ਪਹਿਲੇ ਲੱਛਣ ਪੱਤਿਆਂ ਉੱਤੇ ਛੋਟੇ, ਗੋਲਾਕਾਰ ਤੋਂ ਅਨਿਯਮਿਤ ਆਕਾਰ ਦੇ ਪਾਣੀ ਨਾਲ ਭਰੇ ਧੱਬਿਆਂ ਦੇ ਰੂਪ ਵਿੱਚ ਦਿਖਾਈ ਦਿੰਦੇ ਹਨ। ਠੰਡੇ, ਨਮੀ ਵਾਲੇ ਮੌਸਮ ਦੌਰਾਨ ਇਹ ਧੱਬੇ ਅਕਸਰ ਤੇਜ਼ੀ ਨਾਲ ਚਿਕਨਾਈ ਵਾਲੇ ਵੱਡੇ, ਗੂੜ੍ਹੇ ਭੂਰੇ ਜਾਂ ਕਾਲੇ ਧੱਬਿਆਂ ਵਿੱਚ ਤਬਦੀਲ ਹੋ ਜਾਂਦੇ ਹਨ। ਧੱਬਿਆਂ ਦੇ ਦੁਆਲੇ ਅਕਸਰ ਹਲਕੇ ਹਰੇ ਤੋਂ ਪੀਲੇ ਕਿਨਾਰੇ ਹੁੰਦੇ ਹਨ। ਜੇਕਰ ਸਮੇਂ ਸਿਰ ਇਸ ਰੋਗ ਨੂੰ ਕਾਬੂ ਨਾ ਕੀਤਾ ਜਾਵੇ ਤਾਂ ਪੂਰੀ ਫਸਲ ਨੂੰ ਨੁਕਸਾਨ ਪਹੁੰਚ ਸਕਦਾ ਹੈ। ਆਲੂ ਕਾਸ਼ਤਕਾਰਾਂ ਨੂੰ ਸਲਾਹ ਦਿੱਤੀ ਜਾਂਦੀ ਹੈ ਕਿ ਉਹ ਆਪਣੇ ਖੇਤਾਂ ਦਾ ਲਗਾਤਾਰ ਸਰਵੇਖਣ ਕਰਨ ਅਤੇ ਸੰਪਰਕ ਉੱਲੀਨਾਸ਼ਕ ਜਿਵੇਂ ਕਿ ਇੰਡੋਫਿਲ ਐੱਮ ਪੰਤਾਲੀ, ਐਂਟਰਾਕੋਲ ਜਾਂ ਕਵਚ ਪੰਜ ਸੌ ਤੋਂ ਸੱਤ ਸੌ ਗ੍ਰਾਮ ਦੀ ਸਪਰੇਅ ਕਰਨ। ਇੱਕ ਏਕੜ ਲਈ ਢਾਈ ਸੌ ਤੋਂ ਸਾਢੇ ਤਿੰਨ ਸੌ ਲੀਟਰ ਪਾਣੀ ਵਿੱਚ ਦਵਾਈ ਘੋਲ ਕੇ ਝੁਲਸ ਰੋਗ ਆਉਣ ਤੋਂ ਸੱਤ ਦਿਨ ਪਹਿਲਾਂ ਦੇ ਵਕਫੇ 'ਤੇ ਛਿੜਕਾਅ ਕਰੋ। ਜੇ ਬਿਮਾਰੀ ਪਹਿਲਾਂ ਹੀ ਲੱਗ ਚੁੱਕੀ ਹੋਵੇ ਜਾਂ ਬਿਮਾਰੀ ਦਾ ਖਤਰਾ ਵਧੇਰੇ ਹੋਵੇ ਤਾਂ ਆਲੂ ਦੀ ਫਸਲ 'ਤੇ Curzate M ਅੱਠ, Melody Duo ਛਿਆਹਠ ਦਸ਼ਮਲਵ ਪੰਜ ਪੰਜ W P ਜਾਂ Ridomil Gold ਜਾਂ Sectin ਸੱਠ W G ਸੱਤ ਸੌ ਗ੍ਰਾਮ ਜਾਂ Revus ਦੋ ਪੰਜਾਹ S C ਢਾਈ ਸੌ ਮਿਲੀਲੀਟਰ ਜਾਂ Equation Pro ਦੋ ਸੌ ਮਿਲੀਲੀਟਰ ਪ੍ਰਤੀ ਏਕੜ ਦੇ ਹਿਸਾਬ ਨਾਲ ਦਸ ਦਿਨ ਦੇ ਵਕਫੇ 'ਤੇ ਛਿੜਕਾਅ ਕਰੋ। ਆਪਣੇ ਆਪ ਬਣਾਏ ਗਏ ਟੈਂਕ ਮਿਕਸਚਰ ਨਹੀਂ ਵਰਤਣੇ ਚਾਹੀਦੇ, ਕਿਉਂਕਿ ਇਸ ਤਰ੍ਹਾਂ ਕਰਨ ਨਾਲ ਉੱਲੀ ਵਿੱਚ ਪ੍ਰਤੀਰੋਧਤਾ ਦੀ ਤਾਕਤ ਪੈਦਾ ਹੋ ਸਕਦੀ ਹੈ। ਹੋਰ ਜਾਣਕਾਰੀ ਲਈ ਕਿਸਾਨ ਪੀ ਏ ਯੂ ਦੇ ਪੌਦਾ ਰੋਗ ਵਿਭਾਗ ਦੇ ਸਹਿਯੋਗੀ ਪ੍ਰੋਫੈਸਰ ਡਾਕਟਰ ਸੰਦੀਪ ਜੈਨ ਨਾਲ ਨੌ ਅੱਠ ਸੱਤ ਤਿੰਨ ਦੋ ਦੋ ਅੱਠ ਅੱਠ ਸਿਫਰ ਜਾਂ ਪੌਦਾ ਰੋਗ ਵਿਭਾਗ ਦੇ ਮੁਖੀ ਡਾਕਟਰ ਪੀ ਐਸ ਸੰਧੂ ਨਾਲ ਨੌ ਅੱਠ ਪੰਜ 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 ਇੱਕ ਨੌ ਛੇ ਸੱਤ ਛੇ ਨੰਬਰਾਂ ਉੱਤੇ ਸੰਪਰਕ ਕਰ ਸਕਦੇ ਹਨ। ਖੇਤੀਬਾੜੀ ਅਤੇ ਸਹਾਇਕ ਰੁਝੇਵਿਆਂ ਨਾਲ ਜੁੜੀ ਜਾਣਕਾਰੀ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਸਾਡਾ ਹੌਸਲਾ ਵਧਾਓ। ਧੰਨਵਾਦ।